ਅ, ਮੇਰਾ ਨਾਮ ਭੋਲਾ ਸਿੰਘ, ਹਲਕਾ ਸਾਹਨੇਵਾਲ ਤੋਂ ਹੈ ਜੀ। ਤੇ ਅੱਜ ਜਿਹੜਾ ਇਹ ਧਰਨਾ ਸਾਡਾ ਕੱਲ ਦਾ ਲੱਗ ਰਿਹਾ ਜੀ ਸਵੇਰੇ ਦਸ ਵਜੇ ਤੋਂ, ਇਹ ਟਿੱਪਰ ਐਸੋਸੀਏਸ਼ਨ ਵੱਲੋਂ ਆ ਜੀ, ਟਰੈਕਟਰ ਟਰਾਲੀਆਂ ਵੱਲੋਂ ਆ ਔਰ ਮਜ਼ਦੂਰ ਆ ਜਿਹੜੇ ਲੇਬਰ ਕਰਦੀ ਆ ਉਹਨਾਂ ਵੱਲੋਂ। ਇਹ ਸਾਰੇ ਮੇਰੇ ਵੀਰ ਬੈਠੇ ਨੇ, ਤੁਸੀਂ ਦੇਖ ਸਕਦੇ ਹੋ। ਇਹ ਸਾਡਾ ਜਿਹੜਾ ਧਰਨਾ ਚੱਲ ਰਿਹਾ ਜੀ, ਪਿੰਡ ਗੌਂਸਗੜ੍ਹ ਵਾਲਿਆਂ ਨੇ ਸਾਡਾ ਰਾਹ ਰੋਕਿਆ। ਇੱਕ ਬੂਥਗੜ੍ਹ ਪਿੰਡ ਦਾ ਸਰਪੰਚ ਆ ਜੀ। ਸਾਡਾ ਪਿੰਡ ਸਸਰਾਲੀ ਕਲੋਨੀ ਆ, ਰਾਸਤੇ ਦੇ ਵਿੱਚ ਗਦਾਪੁਰ ਆਂਦਾ ਵਾ, ਉਸ ਤੋਂ ਅੱਗੇ ਗੌਂਸਗੜ੍ਹ ਆਂਦਾ ਜੀ, ਫਿਰ ਆ ਕੇ ਰਾਹੋਂ ਰੋਡ ਆਂਦਾ ਜਿਹੜਾ ਨਵੇਂ ਸ਼ਹਿਰ ਨੂੰ ਜੋੜਦਾ ਜੀ। ਇਹਦੇ ਉੱਤੇ ਅਸੀਂ ਚੜ੍ਹਨਾ ਹੁੰਦਾ, ਇਹ ਤੋਂ ਚੜ੍ਹਨ ਤੋਂ ਰੋਕਦੇ ਨੇ ਉਹ ਕਿ ਇੱਧਰ ਦੀ ਤੁਸੀਂ ਗੱਡੀਆਂ ਨਹੀਂ ਲੰਘ ਸਕਦੇ ਲੈ ਕੇ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰ ਰਹੇ ਹਾਂ ਕਿ ਸਾਨੂੰ ਜਾਂ ਤਾਂ ਰੋਡ ਮੈਪ ਦੱਸਿਆ ਜਾਵੇ ਵੀ ਅਸੀਂ ਆਪਣੇ ਟਿੱਪਰ ਕਿੱਥੇ ਚਲਾਣੇ ਆ। ਜੇ ਉਹ ਓਵਰਲੋਡ ਦੀ ਕਹਿ ਰਹੇ ਆ ਵੀ ਓਵਰਲੋਡ ਆ, ਇਹ ਡੀਟੀਓ ਔਰ ਆਰਟੀਓ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਉਹ ਚੈੱਕ ਕਰਦਾ ਹੁੰਦਾ ਵਾ। ਰਹੀ ਗੱਲ ਰੋਡ ਮੈਪ ਦੀ, ਜਦੋਂ ਖੱਡ ਮਨਜ਼ੂਰ ਹੁੰਦੀ ਆ ਸਰਕਾਰ ਵੱਲੋਂ, ਉਹਨਾਂ ਨੇ ਰੋਡ ਮੈਪ ਬਣਾ ਕੇ ਹੀ ਸਾਨੂੰ ਇਹ ਦਿੱਤਾ ਹੁੰਦਾ, ਤਾਂ ਹੀ ਅਸੀਂ ਗੱਡੀਆਂ ਲੈ ਕੇ ਚੱਲਦੇ ਆ। ਅੱਜ ਇਹਨਾਂ ਨੇ ਰੋਕਿਆ, ਕੱਲ੍ਹ ਨੂੰ ਹੋਰ ਪਿੰਡ ਵਾਲੇ ਕਹਿਣਗੇ ਐ ਨੂੰ ਨਹੀਂ ਲੰਘਣਾ। ਆ ਸਾਡੇ ਨਾਲ ਦੇ ਗੌਂਸਗੜ੍ਹ ਅੱਡੇ 'ਚ ਬੈਠੇ ਆ, ਨਾਲ ਸੜਕ ਜਾਂਦੀ ਆ, ਇਧਰੋਂ ਵੀ ਟਰਾਲੀਆਂ ਰੋਕੀਆਂ ਜਾਂਦੀਆਂ ਨੇ। ਤੇ ਸਾਨੂੰ ਇਹ ਸਰਕਾਰ ਵੱਲੋਂ ਮੰਗ ਆ ਸਾਡੀ ਕਿ ਸਾਨੂੰ ਜਿਹੜਾ ਰੋਡ ਮੈਪ ਆ ਉਹ ਦੱਸਿਆ ਜਾਵੇ ਅਸੀਂ ਕਿੱਥੋਂ ਦੀ ਲੰਘਣਾ ਵਾ, ਕਿਉਂਕਿ ਅਸੀਂ ਟੈਕਸ ਦਿੰਨੇ ਆ ਬਕਾਇਦਾ। ਹੋਰ ਕੋਈ ਪੁੱਛਣਾ?
ਕਿਉਂਕਿ ਬਾਈ ਕਿਉਂਕਿ ਬਾਈ ਜੀ, ਇਹ ਲੱਗਦਾ ਜਦੋਂ ਉਹ ਵੀ ਧਰਨੇ ਤੇ ਬੈਠੇ ਸੀ, ਉਹਨਾਂ ਨੇ ਕਿਹਾ ਸੀਗਾ ਜਿਹੜੇ ਓਵਰ ਸਪੀਡ ਚੱਲਦੇ ਨੇ, ਓਵਰ ਲੋਡ ਹੁੰਦੇ ਨੇ ਟਿੱਪਰ, ਉਸ ਕਾਰਨ ਨੂੰ ਅਸੀਂ ਇਹਨਾਂ ਨੂੰ ਰੋਕ ਲਾ ਰਹੇ ਨੇ। ਤੁਹਾਡੇ ਵੱਲੋਂ ਕੀ ਕਿਹਾ ਜਾ ਰਿਹਾ ਹੈ ਕਿ ਅਸੀਂ ਓਵਰਲੋਡ ਕਰਨਾ ਜਿਹੜਾ ਤੇ ਓਵਰਲੋਡ ਜਿਹੜਾ ਤੁਹਾਡਾ ਹੁੰਦਾ ਵਾ, ਉਹ ਗਵਰਨਮੈਂਟ ਦਾ ਕੰਮ ਚੈੱਕ ਕਰਨਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਤੁਹਾਡੇ ਟਿੱਪਰ ਜਿਹੜੇ ਨੇ ਓਵਰਲੋਡ ਨਹੀਂ ਚੱਲਦੇ?
ਨਹੀਂ ਜੀ, ਇਹ ਅੰਡਰਲੋਡ ਜ਼ਿਆਦਾ, ਬਾਡੀ ਦੇ ਬਰਾਬਰ ਰੇਤਾ ਪੈਂਦਾ ਵਾ ਤੇ ਅਸੀਂ ਥੋੜੀ ਜਿਹੀ ਸਜਾਵਟ ਗਾਹਕ ਨੂੰ ਦੇਣ ਦੇ ਮਾਰੇ ਬੋਦੀ ਜੀ ਬਣਾ ਲਈ ਦੀ, ਉਹਦੀ ਤਿੱਖੀ ਕਰ ਲਈ ਦੀ ਉਹਨੂੰ। ਰਹੀ ਗੱਲ ਓਵਰਲੋਡ ਦੀ ਜੀ, ਗੱਡੀ ਦਸ ਤੋਂ ਜਾਂ ਵੀਹ ਸਪੀਡ ਹੁੰਦੀ ਆ ਜੀ, ਪਹਿਲਾ ਦੂਜਾ ਗੇਅਰ ਪੈਂਦਾ ਜੀ। ਰੋਡ ਟੁੱਟਿਆ ਹੋਇਆ ਵਾ, ਉਹ ਸਰਕਾਰ ਤੋਂ ਮੰਗ ਕਰਨ ਵੀ ਸਾਡਾ ਰੋਡ ਬਣਾ ਕੇ ਦੇਣ, ਅਸੀਂ ਥੋੜੀ ਬਣਾ ਕੇ ਦੇਣਾ ਜੀ ਉਹਨਾਂ ਨੂੰ।
ਆਖਿਰ ਤੁਸੀਂ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ? ਜਿਹੜਾ ਸਰਪੰਚ ਸਰਪੰਚ ਤੋਂ ਪਹਿਲੀ ਗੱਲ ਤਾਂ ਉਹ ਨਾਂ ਕੀ ਹੈ ਤੇ ਕਿੱਥੇ ਦਾ ਰਹਿਣ ਵਾਲਾ ਉਹਨਾਂ ਨਾਲ?
ਗੌਂਸਗੜ੍ਹ ਪਿੰਡ ਦਾ ਜੀ, ਉਹ ਮੁੰਡੇ ਦਾ ਨਾਂ ਜੱਸੀ ਆ, ਉਹਨਾਂ ਦੀ ਮਦਰ ਹੈਗੇ ਸਰਪੰਚ ਤੇ ਬੂਥਗੜ੍ਹ ਦੇ ਨੇ, ਉਹਨਾਂ ਦੇ ਘਰ ਵਾਈਫ ਨੇ ਉਹ ਸੋਨੀ ਸੋਨੀ ਸਰਪੰਚ ਕਹਿੰਦੇ ਉਹਨੂੰ।
ਤੇ ਉਹਨਾਂ ਨਾਲ ਗੱਲਬਾਤ ਕੀਤੀ ਤੁਸੀਂ, ਕਿਸ ਕਾਰਨ ਲੱਗੇ ਤੁਹਾਨੂੰ ਰੋਕਿਆ ਜਾ ਰਿਹਾ?
ਬਸ ਉਹ ਇਹ ਕਹਿੰਦੇ ਜੀ ਇੱਧਰ ਖੱਡ ਮਨਜ਼ੂਰ ਨਹੀਂ ਹੈਗੀ। ਸਾਡੇ ਤਿੰਨ ਪਿੰਡਾਂ ਦਾ ਜਿਹੜਾ ਰਸਤਾ ਨਾ ਜੀ, ਰੋਡ ਪਿੰਡ ਦੇ ਵਿੱਚ ਖੱਡ ਮਨਜ਼ੂਰ ਆ ਔਰ ਇੱਕ ਇਹੀ ਮੇਨ ਰਸਤਾ ਸਾਡਾ ਜਿਹੜਾ ਰੋਡ ਖੱਡ ਨੂੰ ਜਾਂਦਾ ਵਾ। ਦੋ ਪਿੰਡਾਂ ਨੇ ਤਾਂ ਪਹਿਲਾਂ ਹੀ ਬੰਦ ਕੀਤਾ, ਜਿਹੜਾ ਰੋਡ ਪਿੰਡ ਆ ਜੀ ਉਹ ਚ ਟਰਾਲੀਆਂ ਲੰਘ ਸਕਦੀਆਂ ਨੇ, ਬੂਥਗੜ੍ਹ 'ਚ ਗੱਡੀਆਂ ਲੰਘਦੇ, ਬੂਥਗੜ੍ਹ ਵਾਲਿਆਂ ਨੇ ਬੰਦ ਕੀਤਾ, ਹੁਣ ਇਹ ਗੌਂਸਗੜ੍ਹ ਵਾਲੇ ਵੀ ਬੰਦ ਕਰਦੇ ਜੀ।
ਕਿੰਨਾ ਟਾਈਮ ਹੋ ਗਿਆ ਇਹ ਰੋਡ ਜਾਮ ਕੀਤੀ ਹੋਈ?
ਅੱਜ ਤਾਂ ਕੱਲ ਦੇ ਬੈਠੇ ਆ ਜੀ ਤੇ ਜਿਹੜਾ ਸਾਡਾ ਕੰਮ ਆ ਜੀ ਉਹ ਇੱਕ ਦੋ ਤਰੀਕ ਦਾ ਬੰਦ ਆ ਜੀ। ਇਹ ਗੌਂਸਗੜ੍ਹ ਪਿੰਡ ਜਿਹੜਾ ਇੱਕ ਦੋ ਤਰੀਕ ਦੀਆਂ ਸਾਡੀ ਗੱਡੀਆਂ ਵੀ ਉੱਥੇ ਭਰੀਆਂ ਖੜੀਆਂ ਨੇ।
ਕੀ ਲੱਗਦਾ ਜਦੋਂ ਧਰਨੇ ਤੇ ਬੈਠੇ ਹੋ, ਕਦੋਂ ਤੱਕ ਇਹ ਰੋਡ ਖੁੱਲੂਗਾ ਤੇ ਕੰਮ ਸਾਥ ਸ਼ੁਰੂ ਕਰ ਸਕਦੇ ਹੋ?
ਪ੍ਰਸ਼ਾਸਨ ਨੂੰ ਜੀ ਅਸੀਂ ਮੰਗ ਕਰਦੇ ਹਾਂ ਜਲਦ ਤੋਂ ਜਲਦ ਸਾਡਾ ਰੋਡ ਖੁਲਾਇਆ ਜਾਵੇ, ਅਸੀਂ ਵੀ ਆਪਣਾ ਸਮਰਥਨ ਦੇਵਾਂਗੇ।
ਇੰਨਾ ਟਾਈਮ ਹੋ ਗਿਆ ਜਿਹੜਾ ਪ੍ਰਸ਼ਾਸਨ ਦਾ?
ਹਜੇ ਕੋਈ ਨਹੀਂ ਆਇਆ ਜੀ ਸਾਡੇ ਨੇ ਕਿਸੇ ਸਾਰੇ ਲਈ। ਤਾਂ ਤੁਹਾਡਾ ਹੀ ਧੰਨਵਾਦ ਕਰਦੇ ਹਾਂ ਨਿਊਜ਼ ਚੈਨਲ ਵਾਲਿਆਂ ਦਾ ਕਿ ਸਾਡੇ ਤੋਂ ਜਿਹੜੇ ਆ ਕੇ ਸਾਰ ਤਾਂ ਲੈ ਰਹੇ।
ਇਹ ਲੱਗਦਾ ਨਹੀਂ ਕਿਤੇ ਨਾ ਕਿਤੇ ਇਸ ਤਰੀਕੇ ਰੋਡ ਜਾਮ ਕਰਨਾ ਇਲੀਗਲ ਵੀ ਹੈ, ਕੋਈ ਲੋਕਾਂ ਨੂੰ?
ਬਿਲਕੁਲ ਜੀ, ਜਦੋਂ ਭਗਵੰਤ ਮਾਨ ਸਰਕਾਰ ਆਈ ਸੀਗੀ ਉਹਨਾਂ ਨੇ ਇਹ ਕਿਹਾ ਸੀਗਾ ਵੀ ਧਰਨਿਆਂ ਤੋਂ ਮੁਕਤ ਕਰਾਂਗੇ ਪੰਜਾਬ ਨੂੰ, ਪਰ ਸਾਡੇ ਹਿਸਾਬ ਨਾਲ ਤਾਂ ਹਰ ਗੱਲ ਦੇ ਉੱਤੇ ਧਰਨਾ ਲੱਗ ਰਿਹਾ, ਹਰ ਗੱਲ ਦੇ ਉੱਤੇ।
ਨਹੀਂ, ਜਿਸ ਤਰੀਕੇ ਕਦੇ ਕੋਈ ਬਿਮਾਰ ਪਰਸਨ ਵੀ
ਉਹਦੇ ਲਈ ਸਪੈਸ਼ਲ ਆਈ ਗੱਡੀਆਂ ਜਿਹਦੀ ਰਸਤਾ ਦੇ ਰਹੇ ਹਾਂ ਅਸੀਂ ਜੀ, ਐਂਬੂਲੈਂਸ ਆਉਂਦੀ ਹੈ, ਕਿਸੇ ਨੂੰ ਐਮਰਜੈਂਸੀ ਆ, ਰਸਤਾ ਖੋਲ ਕੇ ਦੇ ਰਹੇ ਹਾਂ।
ਉਹਨਾਂ ਦੀ ਲਾਸਟ ਕੁਐਸਚਨ, ਅਗਰ ਸੁਣਵਾਈ ਨਾ ਹੋਈ ਕਦੋਂ ਤੱਕ ਇਹ ਧਰਨਾ ਜਾਰੀ ਰਹੇ?
ਜਾਰੀ ਰਹੂਗਾ ਜੀ ਜਿੰਨਾ ਚਿਰ ਸੁਣਵਾਈ ਨਹੀਂ ਹੁੰਦੀ। ਅਸੀਂ ਵੀ ਤਾਂ ਆਪਣੇ ਬੱਚੇ ਪਾਲਣੇ ਆ ਨਾ ਜੀ। ਇਹਨਾਂ ਦੀ ਲੱਖ ਲੱਖ ਰੁਪਏ ਕਿਸ਼ਤ ਆ, ਪੰਜਾਹ ਪੰਜਾਹ ਲੱਖ ਦਾ ਇਹ ਟਿੱਪਰ ਆ ਜੀ ਇੱਕ।
ਇਹ ਮੌਜੂਦਾ ਸਰਕਾਰ ਦਾ ਕੋਈ ਮੈਂਬਰ ਹੈ?
ਹਜੇ ਕੋਈ ਨਹੀਂ ਪਹੁੰਚਿਆ ਜੀ, ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ ਸਾਡੇ ਕੋਲ।
ਕੋਈ ਅਜੇ ਤੱਕ ਨਹੀਂ ਤੇ ਕੋਈ ਸੁਣਵਾਈ ਨਹੀਂ ਕੀਤੀ ਜਾ
ਨਹੀਂ, ਹਜੇ ਕੋਈ ਸੁਣਵਾਈ ਨਹੀਂ ਹੋਈ ਸਾਡੀ।
ਬਾਈ ਜੀ, ਕੀ ਲੱਗਦਾ ਤੁਹਾਡੇ ਉੱਪਰ ਇੱਕ ਐਲੀਗੇਸ਼ਨ ਲੱਗ ਰਿਹਾ, ਜਿਹੜੇ ਟਿੱਪਰ ਇੱਧਰੋਂ ਨਿਕਲਦੇ ਨੇ ਓਵਰਲੋਡ ਔਰ ਓਵਰ ਸਪੀਡ ਹੁੰਦੇ ਨੇ, ਤੁਹਾਨੂੰ ਕੀ ਲੱਗਦਾ ਤੁਹਾਡੇ ਟਿੱਪਰ ਜਿਹੜੇ ਨਿਕਲਦੇ ਨੇ ਓਵਰਲੋਡ ਜਾਂ ਓਵਰ ਸਪੀਡ ਹੁੰਦੇ ਨੇ?
ਇਹ ਸਰ ਮਤਲਬ ਜਿਹੜਾ ਓਵਰਲੋਡ ਚੱਲਦਾ ਪਿਆ, ਕੱਲਾ ਮਤਲਬ ਇੱਥੇ ਪਿੰਡ ਦੇ ਵਿੱਚ ਨਹੀਂ ਮਤਲਬ ਚੱਲ ਰਿਹਾ, ਪੂਰੇ ਪੰਜਾਬ ਦੇ ਵਿੱਚ ਹੀ ਓਵਰਲੋਡ ਚੱਲ ਰਿਹਾ, ਜਿਹਦੇ ਪਿੱਛੇ ਮਤਲਬ ਸਾਡੀ ਐਸੋਸੀਏਸ਼ਨ ਦੇ ਮੈਂਬਰਾਂ ਨੇ ਬਹੁਤ ਸੰਘਰਸ਼ ਕੀਤਾ ਪਹਿਲਾਂ ਵੀ ਕਿ ਓਵਰਲੋਡ ਪੂਰੇ ਪੰਜਾਬ 'ਚ ਬੰਦ ਹੋਵੇ। ਪਰ ਅਸੀਂ ਸਾਰਾ ਜ਼ੋਰ ਜ਼ੋਰ ਲਾ ਕੇ ਹਨਾ ਮੁੱਖ ਮੰਤਰੀ ਸਾਹਿਬ ਤੱਕ ਅਸੀਂ ਮਿਲੇ ਆ ਓਵਰਲੋਡ ਨੂੰ ਲੈ ਕੇ, ਪਰ ਸਰਕਾਰਾਂ ਹੀ ਨਹੀਂ ਬੰਦ ਕਰਨਾ ਚਾਹੁੰਦੀਆਂ ਓਵਰਲੋਡ ਨੂੰ। ਉਹ ਕਹਿੰਦੇ ਅਗਰ ਓਵਰਲੋਡ ਬੰਦ ਹੁੰਦਾ ਹੈਗਾ ਪੰਜਾਬ ਦੇ ਵਿੱਚ ਤਾਂ ਰੇਤਾ ਬਜਰੀ ਦੇ ਰੇਟ ਵੱਧ ਜਾਣਗੇ। ਅਸੀਂ ਤਾਂ ਇੱਕ ਤਰ੍ਹਾਂ ਦਾ ਮਤਲਬ ਪੰਜਾਬ ਦਾ ਫਾਇਦਾ ਕਰ ਰਹੇ ਹਾਂ। ਅਗਰ ਅੰਡਰਲੋਡ ਸਰਕਾਰ ਕਰ ਦਵੇ ਅੱਜ, ਸਾਡੇ ਟਾਇਰ ਬਚਦੇ ਆ, ਗੱਡੀਆਂ ਬਚਦੀਆਂ ਨੇ, ਸਭ ਤੋਂ ਵੱਧ ਫਾਇਦਾ ਟਰਾਂਸਪੋਰਟਰ ਨੂੰ ਹੋਣਾ ਵਾ ਇਹਦਾ, ਸਾਨੂੰ ਫਾਇਦਾ ਹੋਊਗਾ। ਅਗਰ ਇਹ ਮਤਲਬ ਕਰਾਉਂਦੇ ਆ ਤਾਂ ਪੂਰੇ ਪੰਜਾਬ ਦੇ ਵਿੱਚ ਕਰਾ ਦੇਣ ਬੰਦ।
ਕਹਿ ਸਕਦੇ ਇੱਕ ਆਪਾਂ ਟੈਕਸ ਵੀ ਭਰੀਏ, ਉੱਪਰ ਤੇ ਲੋਕੇ ਦੇ ਲੋਕਾਂ ਦੇ ਜਿਹੜੇ ਤਾਨੇ ਸੁਣੀਏ, ਉਸ ਉੱਪਰ ਤੇ ਆਪਣੇ ਰੋਜ਼ਗਾਰ ਨੂੰ ਵੀ ਕੰਮ ਨਹੀਂ ਦੇ ਸਕਦੇ।
ਹੁਣ ਤੁਸੀਂ ਦੇਖੋ ਮਤਲਬ ਲੱਖਾਂ ਰੁਪਏ ਟੈਕਸ ਹੈ ਇਹਦਾ ਗੱਡੀਆਂ ਦਾ, ਮਤਲਬ ਟੈਕਸ ਵੀ ਭਰਦੇ ਹਾਂ ਅਸੀਂ, ਇੰਸ਼ੋਰੈਂਸਾਂ ਕਰਾਉਂਦੇ ਹਾਂ, ਮੋਟੀਆਂ-ਮੋਟੀਆਂ ਬੈਂਕ ਨੂੰ ਕਿਸ਼ਤਾਂ ਵੀ ਭਰ ਰਹੇ ਹਾਂ, ਫਿਰ ਅਸੀਂ ਬੇਰੋਜ਼ਗਾਰ ਖੜੇ ਹਾਂ। ਦੇਖ ਲਓ ਪੰਜਾਬ ਦੇ ਹਾਲਾਤ ਦੇਖ ਲਓ ਤੁਸੀਂ, ਮਤਲਬ ਸਾਡੇ ਕੋਲੇ ਕੋਈ ਮੰ- ਮੰਤਰੀ ਹੈ ਨਾ, ਸਰਕਾਰ ਦਾ ਕੋਈ ਐਮਐਲਏ, ਮਤਲਬ ਕੋਈ ਨਹੀਂ ਸਾਡੇ ਕੋਲੇ ਆਇਆ ਸਾਰ ਲੈਣ ਵਾਸਤੇ। ਅਸੀਂ ਦੇਖੋ ਪ੍ਰਸ਼ਾਸਨ ਨੂੰ ਵੀ ਮੰਗ ਪੱਤਰ ਦਿੱਤਾ ਕਿ ਸਾਡਾ ਰਸਤਾ ਖੁਲਾਇਆ ਜਾਵੇ, ਔਰ ਜਿਨ੍ਹਾਂ ਨੇ ਰਸਤਾ ਰੋਕਿਆ ਹੋਇਆ ਮਤਲਬ ਉਹਨਾਂ ਦੀਆਂ ਵੀ ਅਸੀਂ ਮਿੰਨਤਾਂ ਕਰ ਲਈਆਂ, ਪਰ ਹੁਣ ਇੱਥੇ ਅਸੀਂ ਮਜਬੂਰ ਹੋ ਕੇ ਧਰਨਾ ਲਾਇਆ ਵਾ, ਤਾਂ ਰਸਤਾ ਅਸੀਂ ਰੋਕਿਆ। ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਅਸੀਂ ਮਜਬੂਰ ਹੋ ਕੇ ਧਰਨਾ ਲਾਇਆ ਵਾ।
ਬਾਈ, ਸੋਸ਼ਲ ਮੀਡੀਆ ਤੇ ਕਰੀ ਇੱਕ ਵੀਡੀਓ ਵੀ ਵਾਇਰਲ ਹੈ ਜਿਹੜਾ ਅਹ, ਕੋਈ ਪੈਸੇ ਦੀ ਮੰਗ ਜਾਂ ਮੰਗ ਕੀਤੀ ਗਈ ਕਿ ਜਦੋਂ ਤੁਸੀਂ ਟਿੱਪਰ ਚਲਾਉਣੀ ਇੰਨੀ ਪੈਸੇ ਦਿਓ ਤਾਂ ਉਹ ਟਿੱਪਰ ਤੁਹਾਡੇ ਲੰਗਰ ਦਿੱਤੇ ਜਾਣਗੇ, ਇਹ ਸੱਚ ਆ?
ਇਹ ਮਤਲਬ ਤੁਸੀਂ ਮਤਲਬ ਆਪਣੇ ਤੌਰ ਤੇ ਵੀ ਪਤਾ ਕਰ ਸਕਦੇ ਹੋ, ਮਤਲਬ ਜਿੱਥੇ ਵੀ ਕੰਮ ਚੱਲਦਾ ਵਾ ਉੱਥੇ ਮਤਲਬ ਗੁਰਦੁਆਰਾ ਸਾਹਿਬ ਦੇ ਨਾਮ ਤੇ ਜਾਂ ਮਤਲਬ ਪਿੰਡ ਦੇ ਨਾਮ ਦੇ ਉੱਤੇ ਮਤਲਬ ਸੌ, ਦੋ ਸੌ, ਪੰਜ ਸੌ ਰੁਪਏ ਗੁੰਡਾ ਟੈਕਸ ਮਤਲਬ ਲਿਆ ਜਾਂਦਾ ਔਰ ਉਹ ਮਤਲਬ ਜਿੱਦਾਂ ਗੁਰੂ ਘਰ ਦੇ ਨਾਂ ਤੇ ਲੈ ਜਾਂਦੇ, ਉੱਥੇ ਪੈਸੇ ਲੱਗਦੇ ਵੀ ਨਹੀਂ। ਮਤਲਬ ਕੁਝ ਬੰਦਿਆਂ ਨੇ ਮਤਲਬ ਆਪਣਾ ਬਣਾਇਆ ਹੋਇਆ ਸਿਸਟਮ, ਮਤਲਬ ਪੈਸੇ ਉਹਨਾਂ ਕੋਲ ਹੀ ਜਾਂਦੇ ਆ।
ਉਹਨਾਂ ਨੇ ਜਾਣਾ, ਪੈਸੇ ਲੈ ਕੇ ਆਣਾ, ਕਿੱਥੇ ਖਰਚਦੇ ਨੇ ਕਦੇ ਤੁਸੀਂ ਪੜਤਾਲ ਨਹੀਂ
ਕੋਈ ਹਿਸਾਬ ਨਹੀਂ, ਹਿਸਾਬ ਪੁੱਛ ਹੀ ਨਹੀਂ ਸਕਦੇ ਤੁਸੀਂ ਉਹਨਾਂ ਨੂੰ। ਅਗਰ ਪੁੱਛਾਂਗੇ ਤਾਂ ਮਤਲਬ ਸਾਡੇ ਗਲ ਪੈਣਗੇ।
ਕੀਤੀ? ਸਰੇਆਮ ਗੁੰਡਾਗਰਦੀ ਕਰਦੇ।
ਅਸੀਂ ਹੁਣ ਟਿੱਪਰ ਮਤਲਬ ਡਰਾਈਵਰ ਉੱਥੋਂ ਲੰਘ ਰਿਹਾ ਵਾ, ਮਤਲਬ ਇਕੱਲਾ ਬੰਦਾ ਵਾ, ਜੇ ਉਹ ਸਵਾਲ ਕਰੂਗਾ ਤਾਂ ਮਤਲਬ ਉੱਥੇ ਲੜਾਈ ਝਗੜਾ ਵੀ ਹੋ ਸਕਦਾ।
ਕਈ ਵਾਰ ਇੱਕ ਵਾਰ ਤੁਸੀਂ ਇਹ ਵੀ ਦੇਖਦੇ ਹੋ, ਟਿੱਪਰ ਚਾਲਕ ਜਿਹੜਾ ਹੁੰਦਾ ਉਹਦੇ ਉੱਪਰ ਜ਼ਬਰ ਜਬਰਨ ਕਦੀ ਇਹ ਮਾਰਕੁੱਟ ਵੀ ਕੀਤੀ ਜਾਂਦੀ ਕਈ ਵਾਰ।
ਬਹੁਤ ਵਾਰੀ ਆ ਸਾਡੇ ਮਤਲਬ ਡਰਾਈਵਰ ਮਤਲਬ ਬੈਠੇ ਨੇ, ਮਤਲਬ ਤੁਸੀਂ ਇਹਨਾਂ ਨੂੰ ਹੀ ਪੁੱਛ ਸਕਦੇ ਹੋ।
ਇੱਕ ਆਪਣੇ ਤੇ ਆਏ ਇੱਕ ਪਿੰਡ ਦੇ ਵਿੱਚ ਸਾਡੇ ਤੇ ਇੱਕ ਇਲਜ਼ਾਮ ਲਾਇਆ ਜਾਂਦਾ ਕਿ ਹਰ ਡਰਾਈਵਰ ਚਿੱਟਾ ਪੀ ਕੇ ਚੱਲਦਾ ਜੀ। ਕੋਈ ਅਸੀਂ ਸਾਨੂੰ ਇਹ ਕਹਿੰਦੇ ਕਿ ਇਹਨਾਂ ਨੇ ਜਵਾਕ ਮਾਰ ਦਿੰਦੇ। ਅਸੀਂ ਵੀ ਭਾਜੀ ਫੈਮਿਲੀ ਵਾਲੇ ਆ, ਘਰੋਂ ਕੱਢੇ ਨਹੀਂ ਹੋਏ ਆ, ਸਾਨੂੰ ਵੀ ਆਪਣੀ ਫੈਮਿਲੀ ਦਾ ਹੈਗਾ ਵਾ। ਹਰ ਕੋਈ ਬੰਦਾ ਇਹ ਨਹੀਂ ਚਾਹੁੰਦਾ ਕਿ ਮੈਂ ਘਰੋਂ ਨਿਕਲਿਆ ਕਿਸੇ ਨੂੰ ਥੱਲੇ ਦੇ ਦੇਵਾਂ, ਕਿਉਂਕਿ ਅਸੀਂ ਵੀ ਘਰੇ ਜਾਣਾ ਹੁੰਦਾ, ਸੁੱਖ ਸਲਾਮਤ ਨਾਲ ਜਾਣਾ ਚਾਹੁੰਦੇ ਆ। ਸਾਡੇ ਤੇ ਹਰ ਵਾਰ ਇਹ ਇਲਜ਼ਾਮ ਲਾਉਂਦੇ ਆ ਕਿ ਇਹਨਾਂ ਨੇ ਚਿੱਟਾ ਪੀਤਾ ਹੁੰਦਾ ਵਾ, ਇਹ ਸ- ਥੱਲੇ ਦੇ ਦੇਣਗੇ ਜਵਾਕ, ਤੇ ਇਹ ਚੀਜ਼ ਗਲਤ ਗੱਲ ਹੈ ਜੀ।